ਫਿਰੋਜ਼ਪੁਰ ਦੇ ਬਾਂਸੀ ਗੇਟ ਤੇ ਦੋ ਧਿਰਾਂ ਦੇ ਵਿਚਾਲੇ ਗੈਂਗਵਾਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੌਰਾਨ ਕਿ ਇੱਕ ਨੌਜਵਾਨ ਦੇ ਸਿਰ ਤੇ ਗੋਲੀ ਲੱਗੀ ਸੀ, ਜਿਸ ਨੇ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਤੇ ਕਾਰਵਾਈ ਨਾ ਕਰਨ ਦਾ ਦੋਸ਼ ਲਗਾਇਆ। ਦਰਅਸਲ ਪਰਿਵਾਰ ਦਾ ਕਹਿਣਾ ਹੈ ਕਿ ਜਿੱਥੇ ਮੁੰਡੇ ਦੀ ਜਾਨ ਚਲੀ ਗਈ ਹੈ, ਦੋ ਦਿਨਾਂ ਤੋਂ ਪੁਲਿਸ ਦੇ ਨਾਲ ਬਹਿਸ ਕਰ ਰਹੇ ਨੇ, ਪਰ ਅਜੇ ਤੱਕ ਇਨਸਾਫ ਨਹੀਂ ਮਿਲ ਰਿਹਾ। ਗੋਲੀ ਚਲਾਉਣ ਵਾਲਿਆਂ ਦੇ ਖਿਲਾਫ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ, ਜਿਸ ਬਾਬਤ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਸਾਨੂੰ ਇਨਸਾਫ ਦਿਵਾਉਣ ਦੇ ਲਈ ਕੋਈ ਵੀ ਕਾਰਵਾਈ ਕਰਦੀ ਨਜ਼ਰ ਨਹੀਂ ਆ ਰਹੀ ਹੈ। ਦੱਸਦੀ ਕਿ ਇਸ ਬਾਬਤ ਜਦ ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਪਿਛਲੇ ਦਿਨੀ ਇਸ ਮਾਮਲੇ ਦੇ ਵਿੱਚ ਜਿਹੜੇ ਆਰਮਜ਼ ਐਕਟ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ, ਇਲਾਜ ਦੇ ਦੌਰਾਨ ਮੁੰਡੇ ਦੀ ਜਾਨ ਚਲੀ ਗਈ ਸੀ। ਤਾਂ ਦੱਸਦੀ ਕਿ ਹੁਣ ਸ਼ੂਟਰਾਂ ਦੀ ਵੀ ਪੁਲਿਸ ਦੇ ਵੱਲੋਂ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਸਾਗਰ ਲੜਕਾ ਸੀ।
ਕੀ ਨਾਂ ਤੁਹਾਡਾ? ਹੂੰ ਹੂੰ।
ਸਾਗਰ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਪੰਮੀ।
ਇਹ ਤੁਹਾਡਾ ਲੜਕਾ ਸੀ?
ਹਾਂਜੀ।
ਕਿੰਨੀ ਕੁ ਉਮਰ ਸੀ, ਵਿਆਹਿਆ ਸੀ?
ਇਹਦੀ ਪ- ਹਾਂ, ਵਿਆਹ ਸੀ, ਪੱਚੀ ਪੱਚੀ ਛੱਬੀ ਸਾਲ ਉਮਰ ਸੀ।
ਛੱਬੀ ਸਾਲ, ਛੱਬੀ ਸਾਲ। ਕਿੱਥੇ ਜਾ ਰਿਹਾ ਸੀ?
ਇਹ ਫਾਈਲ ਕੀ ਘੁੰਮ ਕੇ, ਵਿਆਹ ਤੋਂ ਕੇ ਤੇ ਅਸੀਂ ਗਾਨੇ ਵਾਲੇ ਦਿਨ ਵਾਪਸ ਮੁੜੇ ਆਂਦੇ ਸਾਂ।
ਕਿੱਥੇ?
ਇਹਦੀ ਮੰਮੀ ਨੇ ਵੀ ਸਦਾਇਆ ਸੀ ਕਿ ਤੁਸੀਂ ਵਾਪਸ ਆ ਜਾਓ ਘਰੇ ਦਵਾ ਦਵਾ। ਇਹਦਾ ਨਿਸ਼ਾਨ ਭਰਾ ਕਹਿੰਦਾ ਸੀ ਵੀ ਆ ਜਾ ਦਵਾ, ਗੱਡੀ ਭਜਾਈ ਆ ਸੰਨੀ, ਆਪਣੇ ਮਗਰ ਬੰਦੇ ਲੱਗੇ ਨੇ। ਬੰਦਾ ਸਾਡੇ ਮਗਰ ਕੋਈ ਨਹੀਂ ਲੱਗਾ ਸੀ। ਇਹਨਾਂ ਵਾਂਸੀਗੜ੍ਹ ਮੰਗਾ ਕੇ ਨਿਸ਼ਾਨ ਨੇ ਟਾਈਮ ਚੁਕਾਇਆ। ਮੇਰੇ ਪੁੱਤਰ ਨੂੰ ਵਾਂਸੀਗੜ੍ਹ ਨਾਲ ਗੋਲੀਆਂ ਮਾਰੀਆਂ ਜਸਪਾਲ, ਸੁੱਖੂ, ਦਲੇਰੀ ਤੇ ਇਹਨਾਂ ਰਲ ਮਿਲ ਕੇ ਸਾਰਿਆਂ ਨੇ ਕੰਮ ਕੀਤਾ।
ਦਿਨ ਦਿਹਾੜੇ ਸ਼ਰੇਆਮ ਮਾਰੀਆਂ?
ਹਾਂਜੀ, ਛੇ ਵਜੇ ਦਾ ਟਾਈਮ ਸੀ, ਸਾਢੇ ਛੇ ਵਜੇ ਦਾ। ਇਹਨਾਂ ਸ਼ਰੇਆਮ ਗੋਲੀਆਂ ਮਾਰੀਆਂ। ਅਸੀਂ ਫਿਰ ਆਖਿਆ ਇਲਾਜ ਕਰਾ ਦਿਓ। ਇਲਾਜ ਵਾਸਤੇ ਸਾਡੇ ਕੋਲ ਹੈਗੇ ਨਹੀਂ, ਹੈਗੇ ਨਹੀਂ। ਕਹਿੰਦੇ ਸੀ ਵੀ ਸਾਡੇ ਕੋਲ ਕੁਛ ਵੀ ਨਹੀਂ ਗਾ। ਇਹਨਾਂ ਪੰਜਾਹ ਹਜ਼ਾਰ ਰੁਪਈਆ ਦੇ ਕੇ ਸਾਡੀ ਬਦਨਾਮੀ ਕੀਤੀ। ਅਸੀਂ ਤਿੰਨ ਲੱਖ ਦਿੱਤਾ। ਝੂਠ ਮਾਰਦੀ ਇਹਦੀ ਮਾਂ। ਸਾਨੂੰ ਪੰਜਾਹ ਹਜ਼ਾਰ ਦਿੱਤਾ, ਉਹ ਵੀ ਗੰਦੇ ਕੰਮਾਂ ਤੇ ਮੇਰੇ ਦੂਜੇ ਪੁੱਤਰ ਨੂੰ ਵੀ ਲਾਇਆ ਜਸਪਾਲ ਨੇ। ਝੂਠ ਮਾਰ ਕੇ ਫੋਟੋਆਂ ਖਿਚਾਈਆਂ ਪਿਸਤੌਲਾਂ ਦੇ ਨਾਲ। ਦੋ ਲੰਬਰ ਸਟਾਫ ਵਾਲੇ ਚੱਕ ਕੇ ਲਗਾਏ ਮੇਰੇ ਪੁੱਤਰ ਨੂੰ, ਕੁੱਟ-ਕੁੱਟ ਕੇ ਉਹਨੂੰ ਵੀ ਚੱਡੇ ਪਾੜ ਤੇ।
ਪਕੜਾਇਆ।
ਤੇ ਇਹ ਫੋਟੋਆਂ ਆਪਦੇ ਨਾਲ ਮੁੰਡਾ ਕਰਾਉਂਦਾ ਸੀ, ਇਹਨੂੰ ਵੀ ਨਾਲ ਗੰਦੇ ਕੰਮਾਂ ਤੇ ਲਾਉਂਦਾ ਸੀ।
ਹੂੰ ਹੂੰ। ਤੇ ਹੁਣ ਉਹਨਾਂ ਦੇ ਕਤਲ ਕੀਤਾ, ਗੋਲੀਆਂ ਮਾਰ ਕੇ ਕੀਤਾ?
ਉਸ ਤੋਂ ਬਾਅਦ ਹਾਂਜੀ, ਕੀਤਾ। ਗੱਡੀ ਤੇ ਬੈਠਿਆ ਨਹੀਂ, ਉਹ ਅੱਗੇ ਬੈਠਾ ਸਾਗਰ, ਐ ਸੁੱਚਾ ਬੈਠਾ, ਮਗਰੋਂ ਜਸਪਾਲ ਨੇ ਗੋਲੀਆਂ ਕਹਿਣ ਦੇ ਵਿੱਚ ਚੱਲ ਚਲਵਾਈਆਂ ਗਈਆਂ।
ਕੀ ਕੀ ਮੰਗ ਹੈ ਤੁਹਾਡੀ?
ਸਾਲ ਦਾ ਉਹਦਾ ਬੇਟਾ ਹੈ। ਸਾਡੀ ਮੰਗ, ਸਾਨੂੰ ਸਾਡਾ ਬੜਾ ਪੈਸਾ ਧੇਲਾ ਲੱਗਾ ਹੈ।
ਨਹੀਂ, ਇਨਸਾਫ ਮਿਲਣਾ ਚਾਹੀਦਾ ਹੈ।
ਹਾਂ, ਇਨਸਾਫ ਮਿਲਣਾ ਚਾਹੀਦਾ ਹੈ। ਪੈਸਾ ਧੇਲਾ ਵੀ ਮੇਰਾ ਬੜਾ ਲੱਗ ਗਿਆ, ਘਰ ਵੀ ਮੇਰਾ ਕਿਰਾਏ ਤੇ, ਜੋ ਸੰਦ ਸੁੰਦ ਵੇਚ ਕੇ ਮੈਂ ਆਪਦੇ ਪੁੱਤਰ ਤੇ ਲਾਇਆ। ਇਹਨਾਂ ਇਲਾਜ ਵਾਸਤੇ ਕੁਛ ਨਹੀਂ ਦਿੱਤਾ।
ਮੌਤ ਹੋ ਗਈ ਉਹਦੀ? ਉਹਦੀ ਮੌਤ ਹੋ ਗਈ ਹੁਣ।
ਇਹਨੂੰ ਜਾਂ ਫਾਂਸੀ ਦਾ ਆਰਡਰ ਹੋਵੇ ਤੇ ਜਾਂ ਮੈਂ ਆਪਦੇ ਹੱਥੇ ਕਰਾਂਗੀ ਮੌਤ ਇਹਦੀ। ਨਾ ਮੇਰਾ ਬੇਟਾ ਕਰੇਗਾ, ਨਾ ਮੈਂ ਬੰਦਾ। ਭਾਵੇਂ ਮੈਨੂੰ ਫਾਂਸੀ ਦੀ ਸਜ਼ਾ ਹੋ ਜਾਵੇ, ਮੈਂ ਇਸ ਮੁੰਡੇ ਨੂੰ ਨਹੀਂ ਛੱਡਣਾ। ਭਲਾ ਦੀ ਮੈਂ ਆਪ ਪੇਸ਼ ਹੋ ਜਾਵਾਂਗੀ ਪੁਲਿਸ ਦੇ, ਮੈਨੂੰ ਕੋਈ ਡਰ ਨਹੀਂ, ਮੌਤ ਦਾ ਮੈਨੂੰ ਡਰ ਨਹੀਂ ਗਾ।
ਇਹ ਸਾਰੀ ਘਟਨਾ ਕੀ ਵਾਪਰੀ ਹੈ ਜਿਹੜੀ ਤੁਹਾਡੇ ਭਰਾ ਨਾਲ?
ਜੀ, ਅਸੀਂ ਵਿਆਹ ਤੋਂ ਆਏ ਸੀ ਵੀ ਇਹ ਸਾਰੇ ਮੁੰਡੇ ਨਾਲ ਹੈਗੇ ਸੀ ਵੀ ਬਾਂਸੀਗੜ੍ਹ ਗੋਲੀ ਚੱਲੀ ਏ, ਇਹ ਗੱਡੀ 'ਚ ਹੀ ਵੱਜੀ ਗੋਲੀ।
ਕਿਹਨਾਂ ਨੇ ਮਾਰੀ ਗੋਲੀ?
ਇਹ ਦੋ ਇਹ ਜਸਪਾਲ, ਸੁੱਖੂ ਤੇ ਸੁੱਚਾ ਤੇ ਇੱਕ ਦਲੇਰੀ।
ਕਿਹਨਾਂ ਨੇ ਮਾਰੀ? ਕੌਣ ਸੀ ਗੋਲੀਆਂ ਮਾਰਨ ਵਾਲੇ? ਕੀ ਲੱਗਦੇ ਸੀ ਤੁਹਾਡੇ, ਕੀ ਲੱਗਦੇ?
ਇੱਕ ਤਾਂ ਚਾਚੇ ਦਾ ਮੁੰਡਾ ਹੈ ਤੇ ਬਾਕੀ ਵੀ ਐਰਾ ਵਗੈਰਾ ਹੈਗੇ ਸੀ ਨਾਲ।
ਹੂੰ ਹੂੰ ਇਹਨਾਂ ਨੇ ਗੋਲੀ ਮਾਰੀ?
ਹਾਂਜੀ, ਚਾਚੇ ਦੇ ਮੁੰਡੇ ਨੇ ਮਾਰੀ ਏ ਗੋਲੀ।
ਗੋਲੀ ਕਿੰਨੇ ਮਾਰੀ?
ਕੀ ਤੁਹਾਨੂੰ ਲੱਗਦਾ ਕੋਈ ਰੰਜਿਸ਼ ਸੀ ਜਾਂ ਕੋਈ ਕੀ ਕਾਰਨ ਲੱਗਦਾ?
ਹਾਂਜੀ, ਕੋਈ ਇਹਨਾਂ ਨਾਲ ਪਤਾ ਨਹੀਂ ਹੁਣ ਇਹਨਾਂ ਦੀ ਲਾਗ ਡਾਟ ਸੀ ਕਿ ਵੈਸੇ ਹੀ ਇਹਨਾਂ ਨਾਲ ਕੀ ਕਰਦੇ ਸੀ। ਮੇਰਾ ਭਰਾ ਵੀ ਭੋਲਾ ਭਾਲਾ ਹੈਗਾ ਸੀ, ਉਹਨੂੰ ਗੱਲਾਂ 'ਚ ਲਿਆਤਾ ਇਹਨਾਂ।
ਇਹ ਜਿਹੜੇ ਪਹਿਲਾਂ ਜਿਹੜਾ ਗੋਲੀ ਮਾਰੀ, ਜੇਲ੍ਹ 'ਚ ਰਹਿ ਕੇ ਆਏ ਨੇ ਪਹਿਲਾਂ?
ਹਾਂਜੀ, ਇਹ ਜੇਲ੍ਹ 'ਚ ਰਹਿ ਕੇ ਆਏ ਨੇ।
ਪਹਿਲਾਂ ਕਤਲ ਕੀਤੇ ਇਹਨਾਂ ਨੇ?
ਕਤਲ ਦਾ ਨਹੀਂ ਪਤਾ।
ਅੱਛਾ, ਪਹਿਲਾਂ ਕੋਈ ਘਟਨਾ ਕਿਹਨੇ ਨਹੀਂ ਕੀਤਾ?
ਹੁਣ ਬਾਹਰ ਜ਼ਮਾਨਤ ਦੇ ਬਾਅਦ
ਬੱਗੀ ਨੇ ਨਹੀਂ ਸਾਡੇ ਨੇ ਕੀਤਾ ਵੀ, ਬਾਕੀ ਮੁੰਡਿਆਂ ਦਾ।
ਕੀ ਕੋਈ ਤੁਹਾਨੂੰ ਕੀ ਲੱਗਦਾ ਜਿਹੜਾ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੋਵੇ, ਕਾਰਨ ਕੀ ਲੱਗਦਾ?
ਮਿਲਦਾ ਰਹਿ
ਕਾਰਨ ਕੀ ਲੱਗਣਾ, ਮੇਰੇ ਭਰਾ ਨੂੰ ਇਹਨਾਂ ਮਾਰ ਕੇ ਸੁੱਟ ਦਿੱਤਾ ਹੈ। ਬਸ ਹੁਣ ਅਸੀਂ ਕਾਰਵਾਈ ਕਰਨੀ ਹੈ, ਬਸ ਵੀ ਸਾਨੂੰ ਕਾਨੂੰਨ ਮਿਲੇ, ਵੀ ਸਾਨੂੰ ਇਨਸਾਫ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਮੌਤ ਹੋ ਗਈ ਹੁਣ?
ਹਾਂਜੀ, ਮੌਤ ਹੋ ਗਈ। ਛੋਟਾ ਜਿਹਾ ਭਤੀਜਾ ਸਾਡਾ, ਮੇਰਾ ਮਾਂ ਪਿਓ ਰੁਲਦਾ ਫਿਰਦਾ, ਸਾਰਾ ਕੁਝ ਵੇਚ ਕੇ ਲਾਤਾ ਨਾ, ਕੁਝ ਵੀ ਨਹੀਂ ਦਿੱਤਾ।
ਜੀ, ਮੇਰਾ ਨਾਂ ਸੀਮਾ।
ਇਹ ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਭਰਾ ਆ, ਭੂਆ ਦਾ ਮੁੰਡਾ, ਹਾਂਜੀ।
ਭਰਾ। ਤੇ ਕਿਸ ਤਰ੍ਹਾਂ ਜਿਹੜਾ ਕਤਲ ਕੀਤਾ ਹੈ? ਗੋਲੀਆਂ ਮਾਰ ਕੇ ਕੀਤਾ, ਕਿਸ ਤਰ੍ਹਾਂ?
ਨਹੀਂ ਸਰ, ਗੋਲੀਆਂ ਮਾਰ ਕੇ ਕੀਤਾ। ਇਹਨਾਂ ਦੇ ਨਾਲ ਹੀ ਮੁੰਡੇ ਸੀਗੇ, ਨਾਲ ਹੀ ਮੁੰਡੇ ਸੀ, ਆਪ ਹੀ ਇਹਨਾਂ ਨੇ ਕੀਤਾ ਇਹ ਵਾਕਾ ਗੱਡੀ ਦੇ ਵਿੱਚ ਹੀ ਸੀਗਾ।
ਗੱਡੀ ਦੇ ਵਿੱਚ ਹੀ ਗਏ।
ਗੱਡੀ ਦੇ ਵਿੱਚ ਕੀਤਾ?
ਹਾਂਜੀ, ਅਸੀਂ ਮੈਰਿਜ ਤੋਂ ਵਾਪਸ ਆਏ ਸੀਗੇ ਉਦਣ ਮੇਰੇ ਭੂ- ਹਾਂਜੀ, ਉਹ ਵੀ ਮੁੰਡੇ ਨਾਲ ਹੀ ਸੀਗੇ।
ਹਾਂ। ਉਹ ਵੀ ਨਾਲ ਹੀ ਸੀਗੇ ਮੁੰਡੇ? ਹਾਂ। ਮੈਰਿਜ ਤੇ ਗਏ ਸੀਗੇ?
ਹਾਂਜੀ, ਉਹ ਵੀ ਮੈਰਿਜ ਤੇ ਗਏ ਸੀਗੇ ਨਾਲ, ਤੇ ਰਾਹ 'ਚ ਇਹਨਾਂ ਨੇ ਆਪ ਹੀ ਮਤਲਬ ਮੁੰਡੇ ਮੰਡੇ ਬੁਲਾ ਕੇ ਤੇ ਆਪ ਹੀ ਇਹਨਾਂ ਨੇ ਕੀਤਾ ਹੈ ਜੋ ਕੁਛ ਕੀਤਾ ਹੈ।
ਫਾਇਰਿੰਗ ਕੀਤੀ ਹੈ?
ਹਾਂਜੀ, ਫਾਇਰਿੰਗ ਕੀਤੀ ਹੈ।
ਮਾਰਤਾ।
ਹਾਂਜੀ, ਗੱਡੀ ਦੇ ਵਿੱਚ ਹੀ। ਡੇਢ ਮਹੀਨਾ ਹੋ ਗਿਆ ਸਰ ਸਾਨੂੰ।
ਇਹ ਰੰਜਿਸ਼ ਇਹਨਾਂ ਦੀ ਕੀ ਸੀਗੀ?
ਹਾਂਜੀ।
ਰੰਜਿਸ਼ ਕੀ ਸੀ ਇਹਨਾਂ ਦੀ?
ਰੰਜਿਸ਼ ਬਸ ਪ- ਐਵੇਂ ਹੀ ਬਿਨਾਂ ਗੱਲ ਤੋਂ ਲੜਾਈਆਂ, ਬਸ ਆਪਸ 'ਚ ਰਹਿ ਕੇ ਲੜਾਈਆਂ ਵੀ ਕਰਨੀਆਂ, ਨਾਲ ਇਕੱਠੇ ਵੀ ਰਹਿਣਾ, ਬਸ ਪਤਾ ਨਹੀਂ ਕਿਹੜੀ
ਕਿਹਾ ਸਾਨੂੰ ਤੂੰ ਕੁਛ
ਘੁੰਮਣ ਵਾਸਤੇ ਨਾਲ
ਗੱਲ ਦੀ ਰੰਜਿਸ਼ ਕੱਢੀ।
ਨਹੀਂ ਚਾਹੀਦਾ,
ਕੇ ਰੱਖਿਆ ਉਹਨੂੰ ਨਾਲ।
ਹਾਂਜੀ, ਮਰਵਾਉਣ ਵਾਸਤੇ ਹੀ ਉਹਨਾਂ ਨੂੰ ਨਾਲ ਰੱਖਿਆ
ਸਾਨੂੰ ਇਨਸਾਫ ਚਾਹੀਦਾ।
ਉਹ ਪਹਿਲਾਂ ਘੁਮਾਈ ਫਿਰੇ।
ਸੀਗਾ। ਪਹਿਲੇ ਨਾਲ ਤੁਰੇ ਫਿਰੇ, ਨਾਲ ਖਾਂਦੇ ਪੀਂਦੇ ਨੇ, ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ ਹੈ।
ਸਕੀ ਸਾਡੀ ਰਿਸ਼ਤੇਦਾਰੀ ਵੀ ਸੀ ਇਹਨਾਂ ਨਾਲ,
ਮਾਰਤਾ।
ਹਾਂਜੀ, ਹੈਗੇ ਵੀ ਰਿਸ਼ਤੇਦਾਰ ਨੇ, ਸਾਡੇ ਸਕੇ ਰਿਸ਼ਤੇਦਾਰ।
ਤੇ ਅਸੀਂ ਮਾੜਾ ਨਹੀਂ ਕਦੇ ਉਹਨਾਂ ਦਾ ਸੋਚਿਆ, ਨਾ ਸਾਡਾ ਮਾੜਾ ਸੋਚ।
ਹਾਂਜੀ, ਤੇ ਸਰ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ ਮੁੰਡੇ ਨੂੰ ਲੈ ਕੇ ਤੁਰੇ ਫਿਰਦੇ ਆ, ਇੰਨਾ ਪੈਸਾ ਲੱਗ ਗਿਆ, ਕੋਈ ਆਣ ਕੇ ਵੱਟੀ ਨਹੀਂ ਮਾਈ, ਨਾ ਹੀ ਕੋਈ ਪੁਲਿਸ ਵਾਲਿਆਂ ਨੇ ਕਾਰਵਾਈ ਕੀਤੀ, ਨਾ ਹੀ ਅੱਜ ਤੱਕ ਹਲੇ ਤੱਕ ਬੰ- ਬੰਦੇ ਫੜੀਚੇ, ਜਿਹੜੇ ਵੀ ਗਏ ਨੇ ਕੋਈ ਨਹੀਂ
ਹਸਪਤਾਲ ਵੀ ਮੁੰਡਾ ਜਿਹੜਾ ਬੰਦਾ ਕੱਢਿਆ ਉਹ ਤਾਂ ਉਹਨੂੰ ਕਵੇ ਆਪਣੇ ਕਿੱਧਰ ਗਈ ਯਾਰ। ਨਹੀਂ,
ਫਰਾਰ ਨੇ ਜੀ?
ਫੜੀਚੇ। ਹਾਂਜੀ।
ਫਰਾਰ ਨੇ ਜੀ, ਗ੍ਰਿਫਤਾਰ
ਫਰਾਰ।
ਹਾਂਜੀ ਹਾਂਜੀ, ਫਰਾਰ ਨੇ ਹਲੇ ਤੱਕ। ਡੇਢ ਮਹੀਨਾ ਹੋ ਗਿਆ, ਮੁੰਡਾ
ਭੱਜੇ ਹੋਏ।
ਉਹ ਤਾਂ ਸਾਡੀ ਕਾਰਵਾਈ ਹੋਣੀ
ਸਾਡਾ ਪੂਰਾ ਹੋ ਗਿਆ ਤੇ ਕਾਰਵਾਈ ਹਲੇ ਤੱਕ ਨਹੀਂ ਹੋਈ।
ਹੋਣੀ ਚਾਹੀਦੀ ਸਾਡੀ ਕਾਰਵਾਈ।
ਫੜਿਆ ਹੀ ਨਹੀਂ ਤਾਂ ਬਸ ਸਾਨੂੰ ਇਹ ਸਰ ਵੀ ਸਾਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨਾ?
ਸਾਨੂੰ ਤਾਂ ਇਨਸਾਫ ਚਾਹੀਦਾ ਬਸ, ਕਿਵੇਂ ਬੰਦਾ ਕਰ।
ਕਤਲ ਹੋ ਗਏ ਜੀ ਇੱਕ
ਉਸ ਬੰਦੇ ਦੇ ਵਿੱਚੋਂ ਤਾਂ ਪਤਾ ਨਹੀਂ ਤਿੰਨ ਕਤਲ, ਤਿੰਨ ਚਾਰ ਕਤਲ ਹੋ ਗਏ ਨੇ।
ਸਾਨੂੰ ਸਾਨੂੰ ਨਹੀਂ ਪਤਾ, ਸਾਡੇ ਤਾਂ ਸਾਡਾ ਸਾਨੂੰ ਪਤਾ ਹੈ।
ਹਾਂਜੀ, ਬਟ ਇਹ ਨਹੀਂ ਪਤਾ ਸਾਨੂੰ ਉਹਨੇ ਕੀਤਾ ਕਿ ਨਹੀਂ, ਬਟ ਸਾਡੇ ਮੁੰਡੇ ਨੂੰ ਗੋਲੀ ਉਹਨੇ ਹੀ ਮਾਰੀ।
ਸਾਡਾ ਹੋਰ ਕਿਸੇ ਦਾ ਨਹੀਂ ਪਤਾ, ਸਾਨੂੰ ਆਪਦਾ ਹੀ ਪਤਾ।
ਹਾਂਜੀ, ਹੋਰ ਸਾਨੂੰ।
ਇਹ ਜੀ ਉੱਨੀ ਪੰਜ ਚੌਵੀ ਨੂੰ ਇੱਕ ਜਿਹੜਾ ਸਾਗਰ ਪੁੱਤਰ ਜੱਸਾ ਵਾਸੀ ਬਸਤੀ ਅ, ਬਾਗਵਾਲੀ, ਜਿਹੜਾ ਅਲੀਕੇ ਰੋਡ ਫਿਰੋਜ਼ਪੁਰ ਸ਼ਹਿਰ, ਉਹਨੂੰ ਜਿਹੜਾ ਅ, ਇੱਕ ਸੁੱਖੂ ਸੁੱਖੂ ਨਾਂ ਦਾ ਜਿਹੜਾ ਇੱਕ ਲੜਕਾ ਸੀਗਾ ਔਰ ਇੱਕ ਸੀਗਾ ਨਾਲ ਰਾਜਵੀਰ, ਇਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਅਣਪਛਾਤੇ ਸੀਗੇ, ਇਹਨਾਂ ਨੇ ਮਤਲਬ ਫਾਇਰਿੰਗ ਕੀਤੀ ਸੀਗੀ ਤੇ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਉਸ ਟਾਈਮ ਐਡਮਿਟ ਸੀਗਾ। ਉਦੋਂ ਤਿੰਨ ਸੌ ਸੱਤ ਆਈਪੀਸੀ ਤਹਿਤ ਜਿਹੜਾ ਪਰਚਾ ਦਿੱਤੇ, ਪੱਚੀ ਸਤਾਈ ਅਸਲਾ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ। ਦੋ ਸੌ ਤੇਈ ਬਟਾ ਚੌਵੀ ਜਿਹੜਾ ਮੁਕੱਦਮਾ ਅ, ਥਾਣਾ ਸਿਟੀ ਫਿਰੋਜ਼ਪੁਰ ਦਰਜ ਹੈਗਾ। ਤੇ ਦੌਰਾਨੇ ਇਲਾਜ ਜਿਹੜੀ ਆ ਉਹਦੀ ਸਾਗਰ ਦੀ, ਜਿਹੜਾ ਮਜਰੂਬ ਸੀਗਾ ਜਿਹਦੇ ਗੋਲੀ ਵੱਜੀ ਸੀ, ਉਹਦੀ ਕੱਲ੍ਹ ਡੈਥ ਹੋ ਗਈ ਸੀ, ਜਿਸ ਤੇ ਜਿਹੜਾ ਮੁਕੱਦਮਾ ਦੇ ਵਿੱਚ ਜਿਹੜਾ ਤਿੰਨ ਸੌ ਦੋ ਆਈਪੀਸੀ ਦਾ ਵਾਧਾ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਦੋਸ਼ੀ ਫੜੇ ਜਾ ਚੁੱਕੇ ਕਿ ਸਰ ਫੜਨੇ ਨੇ?
ਦੋਸ਼ੀਆਂ ਦੀ ਅਰੈਸਟ ਬਾਕੀ ਆ, ਰੇਡ ਕਰ ਰਹੇ ਆ, ਜਲਦੀ ਫੜ ਲਵਾਂਗੇ।
ਕਿੰਨੇ ਕੁ ਮੁਕੱਦਮਾ ਦਰਜ ਹੋਇਆ?
ਦੋ ਬੰਦੇ ਬਾਏ ਨੇਮ ਹੈ ਜੀ, ਬਾਕੀ ਅਣਪਛਾਤੇ ਆ।